ਕੀ ਨੰਬਰ ਦਾ ਬਲਵਿੰਦਰ ਸਿੰਘ ਬਰਾੜਾ ਕਿਹੜਾ ਪਿੰਡ ਵਾਜੀ ਕੀਮਾ ਹੁੱਡੀ ਸਰੀਕਾ ਨਹੀਂ ਹੋਇਆ ਤੇ ਕੌਣ ਸੀ ਐਕਸਟਰੀਬਲ ਇਹਦੀ ਗਰਾਸਾ ਪੰਚ ਕਾਜੀ ਲੋ ਆਏ ਬੜੀ ਜੇ ਕੰਮ ਕਰਦੇ ਉਹਨਾਂ ਗੋਰੀ ਮਾਸੀ ਹਾਂਜੀ ਕਦ ਤੇ ਆਏ ਸੀ ਗੱਡੀ ਤੇ ਆਏ ਪਰਿਵਾਰ ਚ ਕੌਣ ਕੌਣ ਹੈ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਵਾਈਫ ਕੰਮ ਕਰਦਾ ਜਾਂ ਇਹ ਕੰਮ ਕਾਦਾ ਕਰਦੀ ਇਹ ਮੇੜੀ ਦਾ ਸਟੋਰ ਇਹਨਾਂ ਦੇ ਦੇਖਣ ਕੋ ਲਈ ਮਰ ਗਿਆ ਹਾਂ ਜੀ। ਕਰੀਬਨ 4 ਵਜੇ ਦੀ ਗੱਲ ਆ। ਭਾਈ ਕੀ ਨਾਮ ਤੁਹਾਡਾ? ਨਰਮਲ ਸਿੰਘ। ਜਿਹਨੇ ਦੱਸਿਆ ਕੀ ਲੱਗਦੇ ਤੁਹਾਨੂੰ? ਛੋਟੇ ਬ੍ਰਦਰ। ਕਿਸ ਤਰ੍ਹਾਂ ਦੱਸਦੇ? ਉਹ ਮੰਡੀ ਆਏ ਗੱਡੀ। ਕਿੰਨੇ ਸਾਨੂੰ ਤਰਾਏ ਵਾਹ ਤੇ ਗੱਡੀ ਚਾਹੀਦੀ। ਕੋਈ ਨਹੀਂ ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ। ਜਿਹਨੇ ਦੱਸਿਆ ਇਹਨਾਂ ਦੇ ਪਰਿਵਾਰ ਤੋਂ ਕੋਣ ਸੀ। ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਤੋਂ ਆਪਣੇ ਛਾਡੇ ਜਿੱਦਾਂ ਲੈ ਉਹਨਾਂ ਦਾ ਬੇਟਾ ਇੱਕ ਬੇਟਾ ਵਾ 17 ਚਾਲਦਾ ਕਮੌਣ ਵਾਲਾ ਬਾਈ ਕਮੌਣ ਵਾਲੇ ਉਹ ਹੀ ਹੈ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰੀ ਖੇਤੀਬਾੜੀ ਦਾ ਕੰਮ ਕਰਦੇ ਕਿੰਨੇ ਵਾਰ ਸਰਪੰਚ ਬਣੇ ਸੀਗੇ ਉਸ ਵਾਰ ਚੌਥੀ ਵਾਰ ਐਂ ਕਹਦੇ ਉਹ ਐਸੀ ਹੀ ਪਰ ਉਹ ਇਹਨਾਂ ਚੋਂ ਲੁਭਾਈ ਬੁਣੇ ਉਹ ਹੀ ਕੰਮ ਕੰਮ ਕਰਦੇ ਪਹਿਲਾਂ ਵੀ ਤੁਸੀਂ ਹਮਲਾ ਹੋਇਆ ਇਹਨਾਂ ਤੇ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਵੀ ਹੋਇਆ ਉਸ ਕੋਈ ਕਾਰਵਾਈ ਨਹੀਂ ਹੋਈ ਪਹਿਲੀ ਵਾਰ ਨਿਰੰਦਰ ਸਿੰਘ ਨਾਮ ਹੀ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਬੇਟਾ ਹੈ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ ਚਾਰ ਵਾਰੀ ਸਰਪੰਚ ਆ ਪਿਛਲੀ ਤਾਂ ਮੈਰਕਾ ਟਰਮ ਐ ਐਸਸੀ ਟਰਮ ਹੀ ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ ਇਹ ਪਿੰਡ ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਆਇਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੂੰ ਉਹਨਾਂ ਨੇ ਅੰਦਰ ਹਾਲ ਖੋਲ ਕੇ ਬਖਾਲਣ ਲੱਗੇ ਤੇ ਕਹਿੰਦੇ ਕਿ ਉਹਨਾਂ ਨੂੰ ਆਰਸੀ ਖਾ ਲੋ ਜਿਨੂੰ ਆਰਸੀ ਖਾਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਤੇ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਹੈ ਜਗਰਾਤ ਸਿੰਘ ਹਨ ਪਰਿਵਾਰ ਚ ਕੌਣ ਕੋਣ ਹੈ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਤੇ ਇਹਨਾਂ ਦੀ ਵਾਈਫ ਹਨ ਹਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ ਮੋਟਰਸਾਈਕਲ ਤੇ ਸਿਫਟ ਗਈ ਸਿਫਟ ਗਈ ਸਰ ਕੋਈ ਸੀ ਵੀਡੀਓ ਕੋ ਲੱਗਦੀ ਕਿ ਚੈਟ ਕਿਹੜੇ ਵਾਲੇ ਬਹੁਤ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੂੰ ਕੰਪਲੇਟ ਕੀਤਾ ਜੇਕਰ ਉਹਨਾਂ ਦਾ ਨਾਮ ਦੱਸੇ ਉਹ ਤਾਂ ਹਾਂਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ ਉਹ ਨਾ ਜਗਰਾਤ ਸਿੰਘ ਆ ਸੰਨ ਆਫ ਮੀਦਰ ਸਿੰਘ ਤੇ ਪਿੰਡ ਚੱਕ ਖੁੰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਾ ਨਾ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚ ਜੀ 52 ਸਾਲ ਨੂੰ ਮਰ ਜੇ ਮਰੀਜ਼ ਦੀ 5:00 ਬਜੇ 10 5:00 ਬਜੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਜੀ ਹਾਂਜੀ ਚੱਲ ਉਹਦਾ ਪੋਸਟਮਾਰਟਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਕਿ ਮਾ ਕੁੜੀ ਘਟਨਾ ਵਕਰੀ ਕੀ ਕਹਿੰਦੇ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਜਗਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਜਾਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੁਟੇਜ ਕਰ ਰਹੇ ਹਾਂ ਬਸ ਦੇਖ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀਆਂ ਲੱਗੀਆਂ ਇੱਕ ਕੋਈ ਗੋਲੀ ਲੱਗੀ ਹੈ ਜੀ ਕਿੱਥੇ ਲੱਗੀ ਹੈ